ਜੇ ਗੁਰੂ ਦੀ ਗੱਲ ਕਰਨ ਵਾਲੇ ਨੂੰ, ਬਾਣੀ ਪੜ੍ਹਨ ਵਾਲੇ ਦਾ ਸਤਿਕਾਰ ਨਹੀਂ ਕਰੋਗੇ, ਨਾ ਰਾਜ ਆਵੇ ਅੱਜ, ਨਾ ਤੁਹਾਡਾ ਰਾਜ ਆਵੇ ਕੱਲ੍ਹ। ਲਿਖ ਕੇ ਲੈ ਲਿਓ ਮੇਰੇ। ਉਹ ਜਿੱਥੇ ਗੁਰੂ ਘਰ ਦੇ ਵਿੱਚ ਪ੍ਰਧਾਨਗੀ ਤੋਂ ਪੱਗਾਂ ਲਹਿੰਦੀਆਂ ਹੋਣ ਤੇ ਗੋਲੀਆਂ ਚੱਲਦੀਆਂ ਹੋਣ, ਇਹੋ ਜਿਹਾ ਰਾਜ ਚਾਹੀਦਾ ਤੁਹਾਨੂੰ? ਮੈਨੂੰ ਤੇ ਚਾਹੀਦਾ ਨਹੀਂ ਇਹੋ ਜਿਹਾ ਰਾਜ। ਜਿੱਥੇ ਮੁਰਦੇ ਫੂਕੇ ਜਾਂਦੇ ਹੋਣ ਤੇ ਮੜੀਆਂ ਦੀ ਪ੍ਰਧਾਨਗੀ ਤੋਂ ਗੋਲੀ ਚੱਲੇ, ਉੱਥੇ ਰਾਜ ਚਾਹੀਦਾ ਤੁਹਾਨੂੰ? ਮੈਨੂੰ ਤੇ ਨਹੀਂ ਚਾਹੀਦਾ। ਇਸ ਕਰਕੇ ਜੇ ਖਾਲਸਾ ਰਾਜ ਲੈਣਾ ਹੈ, ਪਹਿਲੋਂ ਸਾਨੂੰ ਤੇ ਖਾਲਸਾ ਬਣਨਾ ਪਵੇਗਾ ਨਾ। ਅਸੀਂ ਖਾਲਸੇ ਬਣੇ? ਜਿੱਦਣ ਅਸੀਂ ਖਾਲਸੇ ਬਣ ਗਏ, ਆਹ ਧੀ ਦੇ ਵਿੱਚੋਂ ਜਿੱਦਣ ਮੈਨੂੰ ਮੇਰੀ ਧੀ ਦਿਖੀ, ਆਹ ਭੈਣ ਦੇ ਵਿੱਚੋਂ ਜਿੱਦਣ ਮੈਨੂੰ ਮੇਰੀ ਭੈਣ ਦਿਖ ਪਈ, ਉਹ ਮਾਂ ਦੇ ਵਿੱਚੋਂ ਜਿੱਦਣ ਮੈਨੂੰ ਮਾਂ ਦਿਖੀ, ਉਦਣ ਹਾਂ ਅਸੀਂ ਖਾਲਸੇ। ਭੈਣੋ, ਦਸ ਵਜੇ ਤੋਂ ਬਾਅਦ ਤੁਸੀਂ ਬਾਹਰ ਜਾ ਸਕਦੀਆਂ ਜੇ? ਦਸ ਵਜੇ ਤੋਂ ਬਾਅਦ ਤੁਸੀਂ ਮੇਨ ਰੋਡ ਤੇ ਜਾ ਸਕਦੀਆਂ ਜੇ? ਕਿਹੜੇ ਰਾਜ ਦੀ ਗੱਲ ਕਰਦੀਆਂ ਸੀ? ਮਾਫ ਕਰਿਓ, ਮੈਂ ਜਜ਼ਬਾਤੀ ਹੋ ਕੇ ਬੇਨਤੀ ਕਰ ਰਿਹਾ ਤੁਹਾਡੇ ਚਰਨਾਂ ਵਿੱਚ, ਇਸ ਕਰਕੇ ਇਹ ਦੁੱਖ ਪੰਜਾਬ ਦਾ ਰੋਣਾ ਪੈਂਦਾ ਹੈ। ਕਿਤੇ ਪੰਜਾਬੀ ਕਿਤੇ ਦਮਾਲੇ ਵਾਲਾ ਨਿਹੰਗ ਸਿੰਘ ਕਿਤੇ ਪੱਗ ਵਾਲਾ ਰੇਲਵੇ ਸਟੇਸ਼ਨ ਤੇ ਖਲੋਤਾ ਹੁੰਦਾ ਸੀ, ਉਹਦੇ ਕੋਲ ਮੁਸਲਮਾਨ ਦੀ ਕੁੜੀ ਵੀ ਆਣ ਕੇ ਖਲੋ ਜਾਂਦੀ ਸੀ, ਹਿੰਦੂ ਦੀ ਵੀ, ਸਿੱਖ ਦੀ, ਕਿ ਇਹ ਇੱਕ ਐਸਾ ਬੋਰਡ ਹੈ ਜਿਹਦੀ ਛਾਂ ਥੱਲੇ ਖਲੋਵਾਂਗੀਆਂ, ਸਾਡੀ ਚੁੰਨੀ ਨੂੰ ਹੱਥ ਨਹੀਂ ਕੋਈ ਪਾਵੇਗਾ।